ਅੱਜ ਕੱਲ੍ਹ ਲੋਕ ਆਪਣਾ ਮਤਲਬ ਕੱਢਣ ਲਈ ਪਹਿਲਾਂ ਹੱਸ-ਹੱਸ ਕੇ ਆਪਣਾ ਬਣਾਉਂਦੇ ਨੇ ਤੇ ਫਿਰ ਕੰਮ ਨਿਕਲ ਜਾਣ ਤੋਂ ਬਾਅਦ ਆਪਣੀ ਅਸਲੀ ਫਿਤਰਤ ਦਿਖਾਉਂਦੇ ਨੇ। ਜੇਕਰ ਕਿਸੇ ਰਿਸ਼ਤੇ ਵਿੱਚ ਕਦੇ ਲੜਾਈ ਨਾ ਹੋਵੇ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਰਿਸ਼ਤਾ ਦਿਲ ਨਾਲ ਨਹੀਂ, ਦਿਮਾਗ ਨਾਲ ਨਿਭਾਇਆ ਜਾ ਰਿਹਾ ਹੈ। ਸਮੇਂ ਦੇ ਨਾਲ ਰਿਸ਼ਤੇ ਵੀ ਬਦਲ ਜਾਂਦੇ ਨੇ। ਦੁੱਖ ਵਿੱਚ ਕੋਈ ਹਾਲ ਪੁੱਛਦਾ ਨਹੀਂ ਤੇ ਖੁਸ਼ੀ ਵਿੱਚ ਕੋਈ ਆਉਣਾ ਭੁੱਲਦਾ ਨਹੀਂ। ਜੋ ਸੁੱਖ ਵਿੱਚ ਸਾਥ ਦੇਣ ਉਹ ਰਿਸ਼ਤੇ ਹੁੰਦੇ ਨੇ ਤੇ ਜੋ ਦੁੱਖ ਵਿੱਚ ਸਾਥ ਦੇਣ ਉਹ ਫਰਿਸ਼ਤੇ ਹੁੰਦੇ ਨੇ। ਦੋ ਜਣਿਆਂ ਦਾ ਰਿਸ਼ਤਾ ਕਿਸੇ ਤੀਜੇ ਵਿਅਕਤੀ ਕਾਰਨ ਨਹੀਂ, ਸਗੋਂ ਆਪਸੀ ਵਿਸ਼ਵਾਸ ਤੇ ਪਿਆਰ ਦੀ ਘਾਟ ਕਾਰਨ ਟੁੱਟਦਾ ਹੈ। ਜਿਹੜੇ ਰਿਸ਼ਤੇ ਸ਼ਰਤਾਂ ਤੇ ਨਿਭਾਏ ਜਾਂਦੇ ਨੇ, ਉਹਨਾਂ ਰਿਸ਼ਤਿਆਂ ਦੇ ਕੋਈ ਮਾਇਨੇ ਨਹੀਂ ਹੁੰਦੇ। ਇਹ ਮੰਨਣਾ ਬੰਦ ਕਰੋ ਕਿ ਹਰ ਕੋਈ ਚੰਗਾ ਹੈ, ਕਿਉਂਕਿ ਅੰਦਰੋਂ ਲੋਕ ਉਹ ਨਹੀਂ ਹੁੰਦੇ ਜੋ ਬਾਹਰੋਂ ਦਿਖਾਈ ਦਿੰਦੇ ਨੇ। ਖਿਚੜੀ ਜੇਕਰ ਕਿਸੇ ਭਾਂਡੇ ਵਿੱਚ ਪੱਕੇ ਤਾਂ ਬਿਮਾਰ ਬੰਦੇ ਨੂੰ ਠੀਕ ਕਰਦੀ ਹੈ ਤੇ ਜੇਕਰ ਇਹ ਦਿਮਾਗ ਵਿੱਚ ਪੱਕੀ ਜਾਵੇ ਤਾਂ ਫਿਰ ਇਹ ਬੰਦੇ ਨੂੰ ਬਿਮਾਰ ਕਰ ਦਿੰਦੀ ਹੈ। ਕੁਝ ਇਸ ਤਰ੍ਹਾਂ ਦੇ ਹੋ ਗਏ ਨੇ ਇਸ ਯੁੱਗ ਦੇ ਰਿਸ਼ਤੇ, ਜੇ ਆਵਾਜ਼ ਤੁਸੀਂ ਨਾ ਦਿੱਤੀ ਤਾਂ ਅੱਗਿਓਂ ਬੋਲਦੇ ਉਹ ਵੀ ਨਹੀਂ। ਜੇ ਤੁਸੀਂ ਚੁੱਪਚਾਪ ਸਹਿੰਦੇ ਰਹੋ ਤਾਂ ਤੁਸੀਂ ਬੜੇ ਚੰਗੇ ਹੋ ਤੇ ਜੇਕਰ ਤੁਸੀਂ ਬੋਲ ਪਵੋ ਤਾਂ ਤੁਹਾਡੇ ਤੋਂ ਮਾੜਾ ਕੋਈ ਨਹੀਂ। ਨਾ ਹੀ ਪੁੱਛੋ ਸ਼ੀਸ਼ੇ ਨੂੰ ਉਸ ਦੇ ਟੁੱਟਣ ਦਾ ਕਾਰਨ, ਸ਼ਾਇਦ ਉਹਨੇ ਵੀ ਕਿਸੇ ਪੱਥਰ ਨੂੰ ਆਪਣਾ ਸਮਝ ਲਿਆ ਹੋਵੇਗਾ। ਇੱਕ ਦਿਨ ਅਸੀਂ ਸਾਰੇ ਇੱਕ ਦੂਜੇ ਨੂੰ ਇਹ ਸੋਚ ਕੇ ਗੁਆ ਦੇਵਾਂਗੇ ਕਿ ਉਹ ਮੈਨੂੰ ਯਾਦ ਨਹੀਂ ਕਰਦਾ ਤਾਂ ਮੈਂ ਕਿਉਂ ਕਰਾਂ। ਜੋ ਇਹ ਐਲਾਨ ਕਰਦਾ ਹੈ ਕਿ ਉਹ ਮਸਤੀ ਵਿੱਚ ਹੈ, ਜਾਂ ਤਾਂ ਉਹ ਫਕੀਰ ਹੈ ਜਾਂ ਫਿਰ ਕਿਸੇ ਨਸ਼ੇ ਵਿੱਚ ਹੈ। ਅੱਧੀਆਂ ਅਧੂਰੀਆਂ ਗੱਲਾਂ ਮਨ ਤੇ ਬੋਝ ਹੁੰਦੀਆਂ ਨੇ। ਕਿਸੇ ਨੂੰ ਕਹਿ ਦਿਆ ਕਰੋ ਜਾਂ ਕਿਸੇ ਦੀ ਸੁਣ ਲਿਆ ਕਰੋ। ਹੀਰੇ ਦੀ ਪਰਖ ਕਰਨੀ ਹੈ ਤਾਂ ਹਨੇਰੇ ਦੀ ਉਡੀਕ ਕਰੋ। ਧੁੱਪ ਵਿੱਚ ਤਾਂ ਸ਼ੀਸ਼ੇ ਦੇ ਟੁਕੜੇ ਵੀ ਚਮਕਣ ਲੱਗਦੇ ਨੇ।
ਜ਼ਿੰਦਗੀ ਜਿਉਣ ਲਈ ਪੈਸਾ ਜ਼ਰੂਰੀ ਹੈ। ਇਹ ਯੁੱਗ ਸੂਰਤ ਨਾਲੋਂ ਜ਼ਿਆਦਾ ਹੈਸੀਅਤ ਨੂੰ ਦੇਖਦਾ ਹੈ। ਸੁਪਨੇ ਉਹ ਹੁੰਦੇ ਨੇ ਜੋ ਤੁਹਾਨੂੰ ਸੌਣ ਨਹੀਂ ਦਿੰਦੇ ਤੇ ਤੁਹਾਡੇ ਆਪਣੇ ਉਹ ਹੁੰਦੇ ਨੇ ਜੋ ਤੁਹਾਨੂੰ ਰੋਣ ਨਹੀਂ ਦਿੰਦੇ। ਰਿਸ਼ਤਿਆਂ ਨੂੰ ਜੋੜ ਕੇ ਰੱਖਣ ਲਈ ਕਦੇ ਅੰਨ੍ਹਾ, ਕਦੇ ਗੂੰਗਾ ਤੇ ਕਦੇ ਬੋਲਾ ਵੀ ਹੋਣਾ ਪੈਂਦਾ ਹੈ। ਪਰਛਾਵੇਂ ਇਸ ਗੱਲ ਦੇ ਗਵਾਹ ਨੇ ਕਿ ਹਰ ਕੋਈ ਅਕਸਰ ਸਾਨੂੰ ਜ਼ਿੰਦਗੀ ਦੇ ਹਨੇਰੇ ਵਿੱਚ ਛੱਡ ਹੀ ਦਿੰਦਾ ਹੈ। ਚਾਨਣ ਵਿੱਚ ਤਾਂ ਮਿਲ ਹੀ ਜਾਵੇਗਾ ਕੋਈ ਨਾ ਕੋਈ। ਭਾਲ ਹਮੇਸ਼ਾ ਉਸ ਦੀ ਕਰੋ ਜੋ ਹਨੇਰੇ ਵਿੱਚ ਵੀ ਸਾਥ ਦੇਵੇ। ਕਿਹਾ ਜਾਂਦਾ ਹੈ ਕਿ ਕਿਸੇ ਐਕਸਰੇ ਵਿੱਚ ਵੀ ਨਹੀਂ ਆਉਂਦੇ ਉਹ ਜ਼ਖਮ ਜੋ ਸਾਨੂੰ ਸਾਡੇ ਆਪਣੇ ਦੇ ਜਾਂਦੇ ਨੇ। ਲੋਕ ਕਹਿੰਦੇ ਨੇ ਕਿ ਮੈਂ ਬਹੁਤ ਗੁਰੂਰ ਕਰਦਾ ਹਾਂ। ਮੈਂ ਤਾਂ ਸਿਰਫ ਦੋ ਚਿਹਰੇ ਵਾਲੇ ਲੋਕਾਂ ਨੂੰ ਆਪਣੇ ਤੋਂ ਦੂਰ ਕਰਦਾ ਹਾਂ। ਜ਼ਿੰਦਗੀ ਵਿੱਚ ਕਦੇ ਉਦਾਸ ਨਾ ਹੋਵੋ। ਰੱਬ ਨੇ ਸਭ ਨੂੰ ਸੋਹਣਾ ਬਣਾਇਆ ਹੈ, ਕਈਆਂ ਨੂੰ ਚੰਗੀ ਦਿੱਖ ਦੇ ਕੇ ਤੇ ਕਈਆਂ ਨੂੰ ਚੰਗਾ ਦਿਲ ਦੇ ਕੇ। ਦੁਨੀਆ ਦਾ ਸਭ ਤੋਂ ਪਵਿੱਤਰ ਪੌਦਾ ਵਿਸ਼ਵਾਸ ਦਾ ਹੁੰਦਾ ਹੈ, ਜੋ ਧਰਤੀ ਉੱਤੇ ਨਹੀਂ, ਦਿਲਾਂ ਵਿੱਚ ਉੱਗਦਾ ਹੈ। ਜਿਨ੍ਹਾਂ ਰਿਸ਼ਤਿਆਂ ਵਿੱਚ ਜ਼ਹਿਰ ਘੁਲ ਗਿਆ ਹੋਵੇ, ਫਿਰ ਉਹ ਰਿਸ਼ਤੇ ਅੰਮ੍ਰਿਤ ਮਿਲਾ ਦੇਣ ਨਾਲ ਵੀ ਕਦੇ ਮਿੱਠੇ ਨਹੀਂ ਹੋ ਸਕਦੇ। ਭਾਵੁਕ ਲੋਕ ਹੀ ਸਬੰਧਾਂ ਨੂੰ ਸੰਭਾਲਦੇ ਨੇ, ਪ੍ਰੈਕਟੀਕਲ ਲੋਕ ਸਬੰਧਾਂ ਦਾ ਫਾਇਦਾ ਉਠਾਉਂਦੇ ਨੇ ਤੇ ਪ੍ਰੋਫੈਸ਼ਨਲ ਲੋਕ ਫਾਇਦਾ ਦੇਖ ਕੇ ਹੀ ਸਬੰਧ ਬਣਾਉਂਦੇ ਨੇ। ਰਿਸ਼ਤੇ ਅਕਸਰ ਹੌਲੀ-ਹੌਲੀ ਹੀ ਖਤਮ ਹੁੰਦੇ ਨੇ, ਬਸ ਪਤਾ ਹੀ ਅਚਾਨਕ ਲੱਗਦਾ ਹੈ। ਜਦੋਂ ਵਿਸ਼ਵਾਸ ਟੁੱਟ ਜਾਵੇ ਤਾਂ ਹਰ ਰਿਸ਼ਤਾ ਬੇਈਮਾਨ ਜਿਹਾ ਲੱਗਦਾ ਹੈ ਤੇ ਜਦੋਂ ਉਮੀਦ ਟੁੱਟ ਜਾਂਦੀ ਹੈ ਤਾਂ ਫਿਰ ਜਿਉਣਾ ਹੀ ਬੇਕਾਰ ਜਿਹਾ ਲੱਗਦਾ ਹੈ। ਪਿਆਰ ਵਿੱਚ ਸਾਰਿਆਂ ਨੂੰ ਇਕੱਠੇ ਰੱਖਣ ਦੀ ਤਾਕਤ ਹੁੰਦੀ ਹੈ ਤੇ ਵਹਿਮ ਵਿੱਚ ਸਾਰਿਆਂ ਨੂੰ ਵੱਖ ਕਰਨ ਦੀ ਤਾਕਤ ਹੁੰਦੀ ਹੈ। ਰਿਸ਼ਤੇ ਕਦੇ ਵੀ ਜ਼ਿੰਦਗੀ ਦੇ ਨਾਲ-ਨਾਲ ਨਹੀਂ ਚੱਲਦੇ। ਇੱਕ ਵਾਰ ਬਣ ਜਾਂਦੇ ਨੇ ਤਾਂ ਫਿਰ ਇਹ ਜ਼ਿੰਦਗੀ ਰਿਸ਼ਤਿਆਂ ਦੇ ਨਾਲ-ਨਾਲ ਚੱਲਦੀ ਹੈ। ਚੰਗਾ ਦਿਲ ਤੇ ਚੰਗਾ ਸੁਭਾਅ ਦੋਵੇਂ ਜ਼ਰੂਰੀ ਨੇ। ਚੰਗੇ ਦਿਲ ਨਾਲ ਬਹੁਤ ਸਾਰੇ ਰਿਸ਼ਤੇ ਬਣਨਗੇ ਤੇ ਚੰਗੇ ਸੁਭਾਅ ਦੇ ਨਾਲ ਉਹ ਉਮਰ ਭਰ ਟਿਕਣਗੇ।
ਹਰ ਰਿਸ਼ਤੇ ਵਿੱਚ ਮਰਿਆਦਾ ਦੀ ਇੱਕ ਲਕੀਰ ਹੁੰਦੀ ਹੈ। ਜੇਕਰ ਉਸ ਨੂੰ ਪਾਰ ਕੀਤਾ ਜਾਵੇ ਤਾਂ ਰਿਸ਼ਤਿਆਂ ਦੀ ਅਹਿਮੀਅਤ ਖਤਮ ਹੋ ਜਾਂਦੀ ਹੈ। ਜੋ ਮਿਲ ਰਿਹਾ ਹੈ ਉਹੀ ਤੁਹਾਡੇ ਲਈ ਬਿਹਤਰ ਹੈ। ਤੁਸੀਂ ਨਹੀਂ ਜਾਣਦੇ ਹੋਵੋਗੇ, ਪਰ ਦੇਣ ਵਾਲਾ ਬਾਖੂਬੀ ਜਾਣਦਾ ਹੈ। ਜ਼ਿੰਦਗੀ ਵਿੱਚ ਗਲਤੀਆਂ ਕਰਨ ਵਾਲੇ ਹੀ ਸਲਾਹ ਦਿੰਦੇ ਨੇ। ਸਮਝਦਾਰ ਲੋਕਾਂ ਕੋਲ ਇੰਨੀ ਵਿਹਲ ਕਿੱਥੇ। ਜਦੋਂ ਕਿਸੇ ਰਿਸ਼ਤੇ ਵਿੱਚ ਦਰਾਰ ਆ ਜਾਂਦੀ ਹੈ ਤਾਂ ਫਿਰ ਸਾਹਮਣੇ ਵਾਲੇ ਦੀ ਹਰ ਗੱਲ ਵਿੱਚ ਬੁਰਾਈ ਦਿਖਾਈ ਦਿੰਦੀ ਹੈ। ਜਿਉਂਦਾ ਰਿਹਾ ਮੈਂ ਆਪਣੀ ਧੁਨ ਵਿੱਚ, ਕਦੇ ਦੁਨੀਆ ਦਾ ਕਾਇਦਾ ਨਹੀਂ ਦੇਖਿਆ। ਰਿਸ਼ਤਾ ਨਿਭਾਇਆ ਤਾਂ ਦਿਲ ਤੋਂ ਨਿਭਾਇਆ, ਮੈਂ ਕਦੇ ਵੀ ਆਪਣਾ ਫਾਇਦਾ ਨਹੀਂ ਦੇਖਿਆ। ਪਰਵਾਹ, ਆਦਰ ਤੇ ਕੁਝ ਸਮਾਂ, ਇਹ ਉਹ ਦੌਲਤ ਹੈ ਜੋ ਸਾਡੇ ਆਪਣੇ ਅਕਸਰ ਸਾਡੇ ਤੋਂ ਚਾਹੁੰਦੇ ਨੇ। ਜੀਵਨ ਹੈ ਤਾਂ ਦੁੱਖ ਹੈ, ਕਿਸੇ ਕੋਲ ਜ਼ਿਆਦਾ ਤੇ ਕਿਸੇ ਕੋਲ ਘੱਟ ਹੈ। ਉਮੀਦਾਂ ਬਹੁਤ ਤਕਲੀਫ ਦਿੰਦੀਆਂ ਨੇ, ਪਰ ਪਤਾ ਨਹੀਂ ਕਿਉਂ ਫਿਰ ਵੀ ਉਮੀਦਾਂ ਰਹਿੰਦੀਆਂ ਨੇ। ਛੱਡ ਦਿਓ ਹਰ ਕਿਸੇ ਨੂੰ ਉਸ ਦੇ ਹਾਲ ਤੇ। ਟੁੱਟੇ ਕੱਚ ਦੇ ਟੁਕੜੇ ਅਕਸਰ ਸਮੇਟਣ ਵਾਲਿਆਂ ਨੂੰ ਹੀ ਚੁੱਭਦੇ ਨੇ। ਗੁਮਨਾਮ ਜਿਹਾ ਹੁੰਦਾ ਹੈ ਹਰ ਸ਼ਖਸ ਸ਼ਤਰੰਜ ਦੇ ਮੋਹਰੇ ਦੀ ਤਰ੍ਹਾਂ, ਵਜ਼ੀਰ ਨਾ ਬਣ ਜਾਵੇ ਉਦੋਂ ਤੱਕ ਉਸ ਦੀ ਕੋਈ ਅਹਿਮੀਅਤ ਨਹੀਂ ਹੁੰਦੀ। ਫਾਇਦਾ ਤਾਂ ਬਹੁਤ ਹੋਇਆ ਹੋਣਾ ਤੈਨੂੰ ਮੇਰੀ ਮੁਹੱਬਤ ਤੋਂ, ਮੈਂ ਸਾਰੀ ਉਮਰ ਜੋ ਖਰਚ ਕਰ ਦਿੱਤੀ ਤੇਰੇ ਦੋ ਪਲਾਂ ਦੇ ਪਿਆਰ ਦੇ ਲਈ। ਮੁਹੱਬਤ ਦੀ ਮਿਠਾਸ ਵੀ ਸਵਾਦ ਅਨੁਸਾਰ ਹੀ ਹੋਣੀ ਚਾਹੀਦੀ ਹੈ। ਜ਼ਿਆਦਾ ਮਿੱਠਾ ਵੀ ਸਿਹਤ ਲਈ ਚੰਗਾ ਨਹੀਂ ਹੁੰਦਾ। ਮੁਫਲਿਸ ਲੋਕਾਂ ਦੇ ਘਰ ਦੇ ਗੋਲਕ ਹੁੰਦੇ ਤਾਂ ਬਹੁਤ ਸਖਤ ਨੇ, ਪਰ ਅਕਸਰ ਮਜਬੂਰੀਆਂ ਦੇ ਵਾਰ ਨਾਲ ਟੁੱਟ ਜਾਇਆ ਕਰਦੇ ਨੇ। ਹਰ ਇੱਕ ਸਮਝੌਤਾ ਚੰਗਾ ਨਹੀਂ ਹੁੰਦਾ ਪਿਆਰ ਵਿੱਚ। ਇੱਕ ਛੋਟਾ ਜਿਹਾ ਸੁਰਾਖ ਵੀ ਵੱਡੇ ਜਹਾਜ਼ ਨੂੰ ਲੈ ਡੁੱਬਦਾ ਹੈ। ਜ਼ਹਿਰ ਮਿੱਠਾ ਹੋਵੇ ਤਾਂ ਪੀਣ ਦਾ ਮਜ਼ਾ ਹੈ। ਗੱਲ ਸੱਚ ਕਹੋ, ਪਰ ਇਸ ਤਰੀਕੇ ਨਾਲ ਕਿ ਹਕੀਕਤ ਨਾ ਲੱਗੇ।
ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ ਉਮਰ ਦਾ ਪਾਣੀ, ਤੇ ਸਮੇਂ ਦੀ ਬਰਸਾਤ ਹੈ ਕਿ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ। ਸੋਚਦੇ ਹਾਂ ਕਿ ਢਾਹ ਦੇਈਏ ਸਾਰੇ ਰਿਸ਼ਤਿਆਂ ਦੇ ਖੰਡਰ, ਇਹਨਾਂ ਘਰਾਂ ਤੋਂ ਕੋਈ ਕਿਰਾਇਆ ਵੀ ਨਹੀਂ ਆਉਂਦਾ। ਇਹ ਜੋ ਮੁਸਕਰਾਹਟ ਦਾ ਲਿਬਾਸ ਪਹਿਨਿਆ ਹੈ ਮੈਂ, ਅਸਲ ਵਿੱਚ ਉਦਾਸੀਆਂ ਤੇ ਰਫੂ ਕਰਵਾ ਕੇ ਆਇਆ ਹਾਂ। ਰਿਸ਼ਤੇ ਕੱਚ ਵਰਗੇ ਹੁੰਦੇ ਨੇ, ਟੁੱਟ ਕੇ ਬਿਖਰ ਹੀ ਜਾਂਦੇ ਨੇ। ਇਕੱਠਾ ਕਰਨ ਦੀ ਖੇਚਲ ਕੌਣ ਕਰੇ ਹੁਣ, ਲੋਕ ਨਵਾਂ ਕੱਚ ਹੀ ਲੈ ਆਉਂਦੇ ਨੇ। ਰਿਸ਼ਤਿਆਂ ਦੀ ਮਜ਼ਬੂਤੀ ਅੱਜ ਕੁਝ ਇਸ ਤਰ੍ਹਾਂ ਹੋ ਰਹੀ ਹੈ, ਬਾਹਰੋਂ ਚੰਗੀ ਸਜਾਵਟ ਤੇ ਅੰਦਰੋਂ ਸਵਾਰਥ ਦੀ ਮਿਲਾਵਟ ਹੋ ਰਹੀ ਹੈ। ਉਮਰ ਨੇ ਤਲਾਸ਼ੀ ਲਈ ਤਾਂ ਜੇਬ ਚੋਂ ਕੁਝ ਪਲ ਬਰਾਮਦ ਹੋਏ। ਕੁਝ ਗਮ ਦੇ ਸੀ, ਕੁਝ ਨਮ ਸੀ, ਕੁਝ ਟੁੱਟੇ, ਬਸ ਕੁਝ ਹੀ ਸਲਾਮਤ ਮਿਲੇ ਜੋ ਬਚਪਨ ਦੇ ਸੀ। ਲੱਭ ਤਾਂ ਲੈਂਦੇ ਉਹਨਾਂ ਦੋਸਤਾਂ ਨੂੰ ਅਸੀਂ ਵੀ, ਸ਼ਹਿਰ ਵਿੱਚ ਭੀੜ ਇੰਨੀ ਵੀ ਨਹੀਂ ਸੀ, ਪਰ ਰੋਕ ਦਿੱਤੀ ਭਾਲ ਅਸੀਂ, ਕਿਉਂਕਿ ਉਹ ਗੁੰਮ ਨਹੀਂ ਹੋਏ ਸੀ, ਬਦਲ ਗਏ ਸੀ। ਚੰਗਾ ਸਮਾਂ ਸੀ ਤਾਂ ਸਾਡੀ ਗਲਤੀ ਵੀ ਮਜ਼ਾਕ ਜਿਹੀ ਲੱਗਦੀ ਸੀ। ਸਮਾਂ ਮਾੜਾ ਆਇਆ ਤਾਂ ਸਾਡਾ ਮਜ਼ਾਕ ਵੀ ਇੱਕ ਵੱਡੀ ਗਲਤੀ ਬਣ ਗਿਆ। ਦੂਰੀਆਂ ਦਾ ਕੋਈ ਦੁੱਖ ਨਹੀਂ ਜੇਕਰ ਫਾਸਲੇ ਦਿਲ ਵਿੱਚ ਨਾ ਹੋਣ। ਨੇੜਤਾ ਵੀ ਵਿਅਰਥ ਹੈ ਜੇਕਰ ਥਾਂ ਦਿਲ ਵਿੱਚ ਨਾ ਹੋਵੇ। ਕਸੂਰ ਭਾਵੇਂ ਕਿਸੇ ਦਾ ਵੀ ਹੋਵੇ, ਪਰ ਰਿਸ਼ਤਿਆਂ ਵਿੱਚ ਹੰਝੂ ਹਮੇਸ਼ਾ ਬੇਕਸੂਰ ਦੇ ਹੀ ਵਹਿੰਦੇ ਨੇ। ਲੋਕ ਜੇਕਰ ਚਿੱਕੜ ਸੁੱਟਣ ਤਾਂ ਪਰਵਾਹ ਨਾ ਕਰੋ, ਮਨੁੱਖ ਸਿਰਫ ਉਹੀ ਦੇ ਸਕਦਾ ਹੈ ਜੋ ਉਸ ਦੇ ਕੋਲ ਹੁੰਦਾ ਹੈ। ਕੁਦਰਤ ਦਾ ਕੰਮ ਤਾਂ ਸਿਰਫ ਲੋਕਾਂ ਨਾਲ ਮਿਲਾਉਣਾ ਹੈ। ਰਿਸ਼ਤਿਆਂ ਦੀ ਉਮਰ ਕਿੰਨੀ ਹੋਵੇਗੀ, ਇਹ ਤੁਹਾਡੇ ਵਿਵਹਾਰ ਤੇ ਨਿਰਭਰ ਕਰਦਾ ਹੈ। ਭੁੱਖਾ ਪੇਟ, ਖਾਲੀ ਜੇਬ ਤੇ ਝੂਠਾ ਪਿਆਰ ਜ਼ਿੰਦਗੀ ਵਿੱਚ ਇਨਸਾਨ ਨੂੰ ਬਹੁਤ ਕੁਝ ਸਿਖਾ ਜਾਂਦਾ ਹੈ। ਬਲਵਾਨ ਤਾਂ ਉਹ ਹੈ ਜੋ ਰੋਣ ਤੋਂ ਬਾਅਦ ਵੀ ਆਪਣੇ ਆਪ ਨੂੰ ਯਕੀਨ ਦਿਵਾਉਂਦਾ ਹੈ ਕਿ ਉਹ ਡਾਢਾ ਰੱਬ ਹੈ ਨਾ, ਉਹ ਸਭ ਕੁਝ ਠੀਕ ਕਰ ਦੇਵੇਗਾ। ਸੱਚ ਬੋਲ ਕੇ ਭਾਵੇਂ ਹੀ ਕਿਸੇ ਦਾ ਦਿਲ ਤੋੜ ਦਿਓ, ਪਰ ਝੂਠ ਦੇ ਪਰਦੇ ਦੇ ਪਿੱਛੇ ਕਿਸੇ ਦਾ ਭਰੋਸਾ ਨਾ ਤੋੜਿਓ।
ਪਰਮਾਤਮਾ ਨੇ ਤੁਹਾਨੂੰ ਜੀਵਨ ਦੇ ਰੂਪ ਵਿੱਚ ਇੱਕ ਦਾਤ ਦਿੱਤੀ ਹੈ, ਤੋਹਫਾ ਦਿੱਤਾ ਹੈ। ਹੁਣ ਇਸ ਦੀ ਕੀਮਤ ਵਧਾਉਣੀ ਹੈ ਜਾਂ ਘਟਾਉਣੀ ਹੈ, ਇਹ ਤੁਹਾਡੇ ਹੱਥ ਵਿੱਚ ਹੈ। ਹਰ ਲਿਖੀ ਹੋਈ ਗੱਲ ਨੂੰ ਹਰ ਕੋਈ ਨਹੀਂ ਸਮਝ ਸਕਦਾ, ਕਿਉਂਕਿ ਲਿਖਣ ਵਾਲਾ ਜਜ਼ਬਾਤ ਲਿਖਦਾ ਹੈ ਤੇ ਲੋਕ ਸਿਰਫ ਸ਼ਬਦ ਪੜ੍ਹਦੇ ਨੇ। ਖੁਸ਼ੀਆਂ ਉਹਨਾਂ ਨੂੰ ਨਹੀਂ ਮਿਲਦੀਆਂ ਜੋ ਆਪਣੀਆਂ ਸ਼ਰਤਾਂ ਉੱਪਰ ਜ਼ਿੰਦਗੀ ਜਿਉਂਦੇ ਨੇ। ਖੁਸ਼ੀ ਤਾਂ ਉਹਨਾਂ ਨੂੰ ਮਿਲਦੀ ਹੈ ਜੋ ਕਿ ਦੂਜਿਆਂ ਦੀ ਖੁਸ਼ੀ ਲਈ ਆਪਣੀਆਂ ਸ਼ਰਤਾਂ ਹੀ ਬਦਲ ਲੈਂਦੇ ਨੇ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi Alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।